ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। Khalsa Sewa Trust ਬਟਾਲਾ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਕੁਲਬੀਰ ਸਿੰਘ ਕੇ ਵੱਲੋਂ ਅਤੇ ਸੰਗਤਾਂ ਚਰਨਾਂ ਕੋਲ ਬੇਨਤੀ ਹਨ ਜੀ। ਸੰਗਤ ਜੀ, ਇਹ ਪਰਿਵਾਰ ਦੇਖ ਰਹੇ ਹੋ ਹਾਂਜੀ ਤੁਸੀਂ, ਪਰਿਵਾਰ ਲੋੜਵੰਦ ਪਰਿਵਾਰ ਹੈ, ਗਰੀਬ ਪਰਿਵਾਰ ਹੈ ਤੇ ਇਹਨਾਂ ਨੂੰ ਇਹ ਬੱਚਾ ਆਇਆ ਹੈ, ਬੱਚੇ ਨੂੰ ਟੋਇਲਟ ਦੀ ਲੋੜ ਹਾਂਜੀ। ਇਹ ਵਿਕਲਾਂਗ ਬੱਚਾ ਹੈ ਤੇ ਇਹਨਾਂ ਦੇ ਘਰ ਵਿੱਚ ਕਮਾਉਣੇ ਵਾਲਾ ਕੋਈ ਨਹੀਂ ਹਾਂਜੀ। ਤੇ Khalsa Sewa Trust ਬਟਾਲਾ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਕੁਲਬੀਰ ਸਿੰਘ ਵੱਲੋਂ ਅਤੇ ਸੰਗਤਾਂ ਦੇ ਚ- ਚਰਨਾਂ ਕੋਲ ਬੇਨਤੀ ਹਨ ਜੀ, ਇਹ ਬੱਚੇ ਨੂੰ ਟੋਇਲਟ ਬਣਾਉਣੇ ਦੀ ਕਿਰਪਾ ਕਰਨੀ ਜੀ। ਆਪਣਾ ਦਸਵੰਧ ਕੱਢ ਕੇ ਬੱਚੇ ਨੂੰ ਟੋਇਲਟ ਬਣਾਉਣੇ ਦੀ ਕਿਰਪਾ ਕਰੋ ਜੀ। ਇਹਨਾਂ ਨੂੰ ਤੁਸੀਂ ਹਾਲਤ ਦੇਖ ਸਕਦੇ ਹੈ ਬੱਚੇ ਦੀ ਤੇ ਇਹਨਾਂ ਦੀ ਮਾਤਾ ਜੀ, ਉਹਨਾਂ ਦੇ ਮੁੱਖ ਨੂੰ ਤੁਸੀਂ ਸੁਣ ਸਕਦੇ ਹੋ। ਮਾਤਾ ਜੀ, ਕੀ ਕਹਿਣਾ ਚਾਹੁੰਦੇ ਆਪਣੇ ਬੱਚੇ ਨੂੰ?
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਆਪ ਜੀ ਦੇ ਬਹੁਤ ਬਹੁਤ मेहरबानी हो जाएगी। मेरे बच्चे को बहुत परेशानी है टॉयलेट बाथरूम की, बहुत परेशान हो जाए, मेरे से भी उठा नहीं जाता, बहुत दिक्कत आ रही मेरे को। पानी में ले जाकर मेरे को बिठाना पड़ता रोड पे लेटरिन के लिए, संडास की बहुत परेशानी है। बाबा जी, मेरी हेल्प की जाए संडास बाथरूम की। मेरे घर में कोई नहीं है, पति मेरा बाहर जाए ले, बहुत परेशान है हम। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੂੰ ਤੁਸੀਂ ਮੁਖ ਨੂੰ ਸੁਣ ਸਕਦੇ ਹਨ ਜੀ। ਇਹਨਾਂ ਦੀ ਘਰ ਦੀ ਹਾਲਤ ਦੇਖ ਸਕਦੇ ਹਨ ਜੀ। ਇਹ ਇਹਨਾਂ ਦੀ ਹਾਲਤ ਹੈ ਮਕਾਨ ਦੀ। ਤੇ Khalsa Sewa Trust ਬਟਾਲਾ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਕੁਲਬੀਰ ਸਿੰਘ ਅਤੇ ਸੰਗਤਾਂ ਦੇ ਚਰਨਾਂ ਕੋਲ ਬੇਨਤੀ ਹਨ ਜੀ, ਇਹਨਾਂ ਨੂੰ ਇਹਨਾਂ ਦੀ ਮਾੜੀ ਹਾਲਤ ਹਨ ਜੀ, ਬੱਚੇ ਨੂੰ ਟੋਇਲਟ ਬਣਾਉਣ ਦੀ ਵੱਧ ਤੋਂ ਵੱਧ ਆਪਣਾ ਦਸਵੰਧ ਕੱਢ ਕੇ ਟੋਇਲਟ ਬਣਾਉਣ ਦੀ ਕਿਰਪਾ ਕਰਨੀ ਜੀ। ਤੇ ਆਓ ਇੰਨੀ ਬੇਨਤੀ ਪ੍ਰਮਾਣ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।